ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਅੱਜ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਇਧਰ ਬੱਚੇ ਕਰੀ ਜਾਂਦੇ ਡਰਾਇੰਗ ਬੈਠੇ, ਤੇ ਟਾਈਮ ਆ ਜਿਹੜਾ ਸਾਢੇ ਕੁ ਗਿਆਰਾਂ ਵਜੇ ਦਾ ਹੋ ਗਿਆ। ਚੁੱਲ੍ਹੇ ਨੂੰ ਮਿੱਟੀ ਆਪਾਂ ਜਿਹੜੀ ਹੈਗੀ ਲਾਤੀ ਆ ਤੇ ਵੀਡੀਓ ਤੁਹਾਡੇ ਤੱਕ ਜਿਹੜੀ ਹੈਗੀ ਆ ਪਹੁੰਚ ਗਈ ਆ। ਤੇ ਦਿਨ ਹੈਗਾ ਜੀ ਐਤਵਾਰ ਦਾ ਅੱਜ। ਤੇ ਬਸ ਬੱਚਿਆਂ ਨੂੰ ਮੈਂ ਕੇਸੀ ਨਵਾਉਣ ਲੱਗਦੀ ਹੈਗੀ। ਵਾਲ ਵੂਲ ਇਹਨਾਂ ਨੇ ਖੋਲ ਲਏ ਨੇ ਤੇ ਧੁੱਪ ਦੇਖੋ ਕਿੰਨੀ ਤਿੱਖੀ ਆ, ਬਹੁਤ ਤੇਜ਼ ਧੁੱਪ ਅੱਜ ਲੱਗੀ ਹੋਈ ਆ। ਤੇ ਹੁਣ ਇਹਨਾਂ ਨੂੰ ਕੇਸੀ ਨਵਾਉਣਾ ਆ ਬਸ ਮੈਂ, ਤੇ ਨਾਲ ਹੀ ਫਿਰ ਕੱਪੜੇ ਜਿਹੜੇ ਵਾਸ਼ਿੰਗ ਮਸ਼ੀਨ 'ਚ ਪਾ ਦੂੰਗੀ, ਕਿਉਂਕਿ ਤੁਹਾਨੂੰ ਪਤਾ ਹਨਾ ਸੰਡੇ ਨੂੰ ਕੱਪੜੇ, ਮਤਲਬ ਕੱਪੜੇ ਤਾਂ ਡੇਲੀ ਉਹ ਜ਼ਿਆਦਾ ਹੁੰਦੇ ਆ, ਪਰ ਹੁਣ ਮੈਨੂੰ ਆਏਂ ਆ ਵੀ ਹੁਣੀ ਧੋ ਹੁਣ ਧੋ ਦੂੰਗੀ, ਛਾਂ ਸੁੱਕ ਜਾਣਗੇ, ਧੁੱਪ ਬਹੁਤ ਜ਼ਿਆਦਾ ਲੱਗੀ ਹੋਈ ਆ। ਤੇ ਆਪਾਂ ਜਿਹੜੇ ਹੈਗੇ ਆ ਕੰਮ ਧੰਦੇ ਬਾਕੀ ਸਾਰੇ ਆਪਣੇ ਨਿਬੜ ਗਿਆ, ਝਾੜੂ ਪੋਚਾ ਸਾਰਾ ਹੋ ਗਿਆ, ਰੋਟੀ ਪਾਣੀ ਸਭ ਬੱਚਿਆਂ ਨੇ ਖਾ ਲਿਆ ਆ। ਇਹਨਾਂ ਨੂੰ ਹੁਣ ਮੈਂ ਨਵਾਵਾਂ ਕੇਸੀ, ਕੇਸੀ ਨਵਾ ਕੇ ਤੇ ਫਿਰ ਇਹਨਾਂ ਨੂੰ ਜਿਹੜੀ ਹੈਗੀ ਆ ਚਾਹ ਬਣਾ ਕੇ ਪਿਆਵਾਂਗੇ। ਚਾਹ ਇਹ ਪੀ ਲੈਣਗੇ।
ਦਿਖਾਉਣੀ ਆ।
ਦਿਖਾ ਦੇ ਆਈ,
ਹਾਂ, ਉਹ
ਸੋਹਣੀ ਆ। ਕੋਈ ਨਹੀਂ। ਤੇ ਇਹਨਾਂ ਨੇ ਕਰ ਲਈ ਡਰਾਇੰਗ, ਇਹ ਜਸ਼ਨ ਨੇ ਕੀਤੀ ਆ
ਇੱਕ ਹੋਰ ਆ।
ਤੇ ਇਹ ਵੀ ਜਸ਼ਨ ਨੇ ਕੀਤੀ ਆ।
ਆ ਵੀ ਆ, ਆ ਵੀ ਆ ਜੀ, ਤੇ ਇਹ ਪਿੱਛੇ ਵੀ ਆ ਜੀ।
ਉਹ ਰੁਕ ਜਾ ਯਾਰ, ਆ ਵੀ ਜਸ਼ਨ ਨੇ ਕੀਤੀ ਆ ਤੇ ਆ ਵੀ ਜਸ਼ਨ ਨੇ ਕੀਤੀ ਆ। ਤੇ ਇਹ ਕਰੀ ਆ ਮਨਜੋਤ ਨੇ ਡਰਾਇੰਗ।
ਕਮੈਂਟ ਕਰਕੇ ਦੱਸਿਓ
ਕਮੈਂਟ ਕਰਕੇ ਦੱਸਿਓ।
ਕਮੈਂਟ ਕਰਕੇ ਦੱਸਿਓ ਵੀ ਕਿਹਨੇ ਵਧੀਆ ਬਣਾਈ ਆ।
ਜੀ।
ਤੇ ਹੁਣ ਇਹਨੇ ਜੋਤ ਨੇ ਵਾਲ ਖੋਲ ਲਿਆ, ਜੋਤ ਨੂੰ ਨਵਾਉਣੇ ਕੇਸੀ ਤੇ ਜਸ਼ਨ ਦੇ ਆਪਾਂ ਵਾਲ ਆ ਜਿਹੜੇ ਆਪ ਖੋਲਦੇ ਆ, ਕਿਉਂਕਿ ਉਹ ਜੂੜੇ ਦੀਆਂ ਨਾ ਗੱਠਾਂ ਜਿਹੜੀਆਂ ਦਿੱਤੀਆਂ ਹੁੰਦੀਆਂ ਰੀਬਨ ਦੀਆਂ, ਤੇ ਫਿਰ ਉਹ ਖੁੱਲਦੀਆਂ ਨਹੀਂ ਹੈਗੀਆਂ, ਉਹਨੂੰ ਔਖਾ ਲੱਗਦਾ।
ਦੇਖ ਮੈਂ ਉਰੇ
ਇਸ ਕਰਕੇ ਜਿਹੜੇ ਹੈਗੇ ਉਹਦੇ ਕੇਸ ਆ ਜਿਹੜੇ ਮੈਂ ਖੋਲੂੰਗੀ। ਜਸ਼ਨ ਨਹੀਂ ਭਰਨਾ ਫੇਸਬੁੱਕ ਤੇ ਪਾਸਵਰਡ,
ਇੱਕ।
ਐਲ ਸੀ ਡੀ ਤੇ ਫੇਸਬੁੱਕ ਔਨ ਕਰੀ ਜਾਂਦਾ ਵਾ। ਡੇਢ ਵਜੇ ਦਾ ਹੋਇਆ ਵਿਆ। ਤੇ ਉਸ ਤੋਂ ਬਾਅਦ ਮੈਂ ਜਿਹੜਾ ਹੈਗਾ ਆਪਣੇ ਕੇਸ ਵਾਹੁਣ ਲੱਗ ਗਈ, ਤੇਲ ਤੂਲ ਲਾ ਕੇ ਚੰਗੀ ਤਰ੍ਹਾਂ ਝੱਸ ਕੇ ਜਿਹੜਾ ਬੱਚਿਆਂ ਦਾ ਸਿਰ ਵਾਹ ਦਿੱਤਾ ਤੇ ਮੈਂ ਆਪ ਦਾ ਸਿਰ ਵਾਹੁਣ ਲੱਗ ਗਈ। ਮੈਂ ਦੱਸਦੀ ਸੀ ਵੀ ਮੇਰੇ ਵਾਲ ਪਹਿਲਾਂ ਏਡੇ ਕੁ ਸੀਗੇ ਤੇ ਹੁਣ ਜਿਹੜੇ ਹੈਗੇ ਆ ਮੈਂ ਗੁੜਹਲ ਦੇ ਫੁੱਲਾਂ ਦਾ ਕੰਡੀਸ਼ਨਰ ਬਣਾ ਕੇ ਯੂਜ਼ ਕੀਤਾ ਹੈ, ਉਹਦੇ ਨਾਲ ਮੇਰੇ ਚਾਰ ਪੰਜ ਇੰਚ ਵਾਲ ਆ ਜਿਹੜੇ ਲੰਬੇ ਹੋ ਗਏ ਆ। ਤੇ ਪਹਿਲਾਂ ਮੈਂ ਡੋਰੀ ਵੀ ਪਾਉਂਦੀ ਹੁੰਦੀ ਸੀ ਤੇ ਹੁਣ ਮੈਂ ਡੋਰੀ ਪਾਉਣੀ ਬਿਲਕੁਲ ਛੱਡ ਦਿੱਤੀ ਆ ਤੇ ਮੈਂ ਇੱਦਾਂ ਹੀ ਜਿਹੜਾ ਜੂੜਾ ਕਰ ਲੈਣਾ ਆ ਤੇ ਬਿਲਕੁਲ ਖਿੱਲਰਦੇ ਨਹੀਂ ਵਾਲ, ਜੂੜਾ ਨਹੀਂ ਖੁੱਲਦਾ ਹੈਗਾ ਮੇਰਾ। ਤੇ ਵਾਲ ਮੇਰੇ ਪਤਲੇ ਵੀ ਬਹੁਤ ਜ਼ਿਆਦਾ ਸੀ ਪਹਿਲਾਂ, ਅੱਧੇ ਵਾਲ ਸੀ ਇੱਦੋਂ, ਤੇ ਹੁਣ ਦੇਖੋ ਦੁੱਗਣੇ ਹੋ ਗਏ ਆ। ਮੈਂ ਬਣਾਉਂਗੀ ਕੰਡੀਸ਼ਨਰ, ਪਰ ਪਤਾ ਕੀ ਆ ਨਾ, ਸਾਡੇ ਜਦੋਂ ਫੁੱਲ ਖਿੜ ਜਾਂਦੇ ਆ ਨਾ, ਇੱਕ ਕੀੜਾ ਜਿਹਾ ਆ ਅਜੀਬ ਜਿਹਾ ਫੁੱਲਾਂ ਦੇ ਉੱਤੇ ਆਇਆ ਤੇ ਸਾਰੇ ਫੁੱਲ ਜਿਹੜੇ ਖਾ ਜਾਂਦਾ ਆ। ਤੇ ਸਰਦਾਰ ਜੀ ਕਹਿੰਦੇ ਸੀ ਕਿ ਅਗਲੇ ਐਤਵਾਰ ਨੂੰ ਮੈਂ ਜਿਹੜਾ ਹੈਗਾ ਆ ਥੋੜ੍ਹੇ ਜਿਹੇ ਫੁੱਲ ਤੁਹਾਨੂੰ ਤੋੜ ਕੇ ਰੱਖ ਦੂੰਗਾ, ਪਹਿਲਾਂ ਹੀ ਅੱਧ ਖਿੜੇ ਜਿਹੇ ਤੋੜ ਦੂਗੇ, ਤੋੜ ਦੇਣਗੇ, ਫਿਰ ਉਹਨਾਂ ਧੁੱਪੇ ਰੱਖ ਦਾਂਗੇ ਤੇ ਐਟੋਮੈਟਿਕ ਖਿੜ ਜਾਣਗੇ। ਫਿਰ ਉਹਨਾਂ ਦਾ ਆਪਾਂ ਜਿਹੜਾ ਕੰਡੀਸ਼ਨਰ ਬਣਾਵਾਂਗੇ ਤੇ ਕਿਵੇਂ ਅਪਲਾਈ ਕਰਨਾ, ਕਿੱਦਾਂ ਕਰਨਾ, ਸਾਰਾ ਕੁਛ ਫਿਰ ਤੁਹਾਨੂੰ ਦੱਸਾਂਗੇ। ਅਗਲੇ ਐਤਵਾਰ ਨੂੰ ਕੋਸ਼ਿਸ਼ ਕਰਾਂਗੇ ਵੀ ਵੀਡੀਓ ਬਣਾਈਏ।
ਲਓ ਜੀ, ਸ਼ਾਮ ਦਾ ਹੋ ਗਿਆ ਟਾਈਮ, ਪੰਜ ਵੱਜ ਗਏ ਸ਼ਾਮ ਦੇ। ਤੇ ਆਪਾਂ ਵੀ ਜਿਹੜਾ ਹੈਗਾ ਚੁੱਲ੍ਹੇ ਵਿੱਚ ਅੱਗ ਆ ਜਿਹੜੀ ਬਾਲ ਲਈ ਆ, ਕਿਉਂਕਿ ਦਾਲ ਆ ਜਿਹੜੀ ਮੂੰਗੀ ਛੋਲਿਆਂ ਦੀ ਬਣਾਉਣੀ ਆ, ਤੇ ਇਹ ਦਾਲ ਆ ਜਿਹੜੀ ਫਿਰ ਚੁੱਲ੍ਹੇ ਤੇ ਹੀ ਵਧੀਆ ਬਣਦੀ ਆ। ਤੇ ਪਹਿਲਾਂ ਜਿਹੜੀਆਂ ਕਲਿੱਪਾਂ ਤੁਸੀਂ ਦੇਖ ਲਈਆਂ ਹਨਾ ਸਿਰ ਵਾਹੁੰਦਿਆਂ ਦੀਆਂ, ਤਾਂ ਉਹ ਵਿੱਚੋਂ ਵਿੱਚੋਂ ਕੱਟ ਕੈਮਰਾ ਬੰਦ ਹੋ ਜਾਂਦਾ ਸੀ, ਮੈਨੂੰ ਪਤਾ ਹੀ ਨਹੀਂ ਸੀ ਲੱਗਦਾ, ਤੇ ਬੈਕ ਕੈਮਰਾ ਚਲਾਇਆ ਹੋਇਆ ਸੀ ਕਿਉਂਕਿ ਮੈਮਰੀ ਫੁੱਲ ਹੋ ਗਈ ਸੀ ਫੋਨ ਦੀ। ਤੇ ਫਿਰ ਜਿੰਨੀ ਕੁ ਸੀਗੀ ਕਲਿੱਪ ਮੈਂ ਵਿੱਚ ਜਿਹੜੀ ਐਡ ਕਰਤੀ ਹੈ, ਉੱਥੇ ਮੈਂ ਵੋਇਸ ਓਵਰ ਆ ਜਿਹੜੀ ਕਰਨੀ ਕਰੀ ਹੋਈ ਆ, ਕਿਉਂਕਿ ਬੱਚੇ ਟੀਵੀ ਦੇਖਦੇ ਪਏ ਸੀ। ਪਾਣੀ ਆ ਜਿਹੜਾ ਗਰਮ ਹੋ ਜਾਊਗਾ, ਬਸ ਅੱਧਾ ਕੁ ਹੋ ਥੋੜ੍ਹਾ ਜਿਹਾ ਹੋਇਆ ਪਿਆ, ਥੋੜ੍ਹਾ ਜਿਹਾ ਹੋਰ ਸੇਕ ਆ ਜਿਹੜਾ ਲੱਗ ਜਾਵੇ। ਤੇ ਅੱਗ ਆਪਾਂ ਲੱਕੜਾਂ ਦੀ ਉਹ ਮਚਾਈ ਆ, ਪਾਥੀਆਂ ਆਪਣੇ ਹੈ ਨਹੀਂ ਗੀਆਂ। ਤੇ ਚੁੱਲ੍ਹਾ ਦੇਖੋ ਕਿੰਨਾ ਵਧੀਆ ਬਣ ਗਿਆ ਆਪਣਾ, ਮਿੱਟੀ ਲਾਈ ਸੀ ਨਾ ਸਵੇਰੋਂ। ਇਹ ਐਤਵਾਰ ਦਾ ਹੀ ਵਲੋਗ ਆ, ਐਤਵਾਰ ਨੂੰ ਮਿੱਟੀ ਲਾਈ ਸੀ, ਸੋਮਵਾਰ ਨੂੰ ਮਿਲੂਗਾ ਤੁਹਾਨੂੰ ਇਹ ਵਲੋਗ। ਤੇ ਬਸ ਦਾਲ ਆ ਜਿਹੜੀ ਆਪਾਂ ਇੱਥੇ ਧਰ ਦਿਆਂਗੇ। ਪਤੀਲੀ ਆ ਜਿਹੜੀ ਖਰਾਬ ਜਿਹੀ ਹੋਈ ਪਈ ਆ ਦਾਲ ਵਾਲੀ, ਤੇ ਮੈਂ ਕਿਹਾ ਚੱਲ ਦੋ ਕੁੱਕਰ ਨੇ, ਇਹ ਵਾਲਾ ਕੁੱਕਰ ਜਿਹੜਾ ਆਪਾਂ ਚੁੱਲ੍ਹੇ ਤੇ ਧਰ ਲੈਂਦੇ ਆ। ਜਿਹੜਾ ਇੰਡਕਸ਼ਨ ਵਾਲਾ ਕੁੱਕਰ ਆ ਉਹਨੂੰ ਨਹੀਂ ਆਪਾਂ ਚੁੱਲ੍ਹੇ ਤੇ ਰੱਖਿਆ, ਉਹਨੂੰ ਬਸ ਗੈਸ ਤੇ ਜਾਂ ਇੰਡਕਸ਼ਨ ਤੇ ਵਰਤੀਦਾ ਆ। ਤਾਂ ਕਰਕੇ ਫਿਰ ਮੈਂ ਜਿਹੜਾ ਹੈਗਾ ਇਹ ਵਾਲਾ ਚੁੱਲ੍ਹੇ ਤੇ ਧਰ ਲਿਆ। ਵੈਸੇ ਮਾਂਜ ਦਿਆ ਕਰਾਂਗੇ ਸਟੀਲ ਪੂਲ ਨਾਲ, ਇਹ ਸਵਾਹ ਲੈ ਕੇ ਨਾ ਤੇ ਸਟੀਲ ਪੂਲ ਨਾਲ ਮਾਂਜ ਦਾਂਗੇ ਤੇ ਕਾਲਸ ਲੱਥ ਜਿਆ ਕਰੂਗੀ, ਉਹੋ ਜਿਹੇ ਦਾ ਉਹੋ ਜਿਹਾ ਕੁੱਕਰ ਆ ਜਿਹੜਾ ਆਪਣਾ ਹੋ ਜਿਆ ਕਰੂਗਾ। ਪਰ ਫਿਲਹਾਲ ਮੈਂ ਇਹਨੂੰ ਇਹਦੇ ਤੇ ਰੱਖ ਲਿਆ ਚੁੱਲ੍ਹੇ ਉੱਪਰ। ਇਹ ਕੁੱਕਰ ਵੱਡਾ ਆ, ਉਹ ਛੋਟਾ ਆ, ਉਹ ਮੇਰੇ ਖਿਆਲ ਦੋ ਕੁ ਲੀਟਰ ਦਾ ਆ, ਇਹ ਪੰਜ ਲੀਟਰ ਦਾ ਵਾ। ਬਸ ਇੱਦਾਂ ਹੀ ਟਾਈਮ ਪਾਸ ਹੋਈ ਜਾਂਦਾ ਸਭ ਦਾ ਹੈ ਨਾ। ਆਪਣੇ ਆਪਣੇ ਘਰ ਦਾ ਸਭ ਨੂੰ ਜਿਹੜਾ ਹੈਗਾ ਭੇਤ ਹੁੰਦਾ ਆ ਵੀ ਕਿੱਦਾਂ ਕੰਮ ਕਰਾਂਗੇ ਸੈੱਟ ਰਹੂਗਾ। ਬਾਕੀ ਤੁਸੀਂ ਸਾਰੇ ਸਿਆਣੇ ਹੀ ਹੋ ਹੈ ਨਾ, ਤੁਹਾਨੂੰ ਵੀ ਪਤਾ ਹੀ ਆ ਅਲੱਗ ਅਲੱਗ ਘਰਾਂ ਦੇ ਅਲੱਗ ਅਲੱਗ ਜਿਹੜੇ ਰੂਲ ਹੁੰਦੇ ਨੇ, ਕੋਈ ਕਿੱਦਾਂ ਰਹਿੰਦਾ ਆ, ਕੋਈ ਕਿੱਦਾਂ ਰਹਿੰਦਾ ਆ। ਤੇ ਮੈਂ ਜਿਹੜਾ ਹੈਗਾ ਸਾਡਾ ਲਾਈਫ ਸਟਾਈਲ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰ ਲਈਦਾ ਆ। ਲਓ ਜੀ, ਹੁਣ ਆਪਾਂ ਇਹਦੇ 'ਚ ਦਾਲ ਆ ਜਿਹੜੀ ਪਾ ਦਿੰਦੇ ਆ। ਇਹ ਮੈਂ ਚੌਗਲੀ ਸੀਗੀ ਚੰਗੀ ਤਰ੍ਹਾਂ ਤੇ ਦੋ ਤਿੰਨ ਵਾਰ ਮੈਂ ਧੋ ਦਿੱਤੀ ਆ। ਹਾਂ, ਮੈਂ ਇਹਨੂੰ ਭਿਉਂ ਕੇ ਨਹੀਂ ਰੱਖਿਆ ਹੈਗਾ ਥੋੜ੍ਹੀ ਦੇਰ, ਕਿਉਂਕਿ ਪਹਿਲਾਂ ਮੇਰਾ ਇਰਾਦਾ ਇਹ ਸੀ ਵੀ ਮੈਂ ਨਾ ਅੱਜ ਆਲੂ ਪਕੌੜਿਆਂ ਦੀ ਜਿਹੜੀ ਹੈਗੀ ਆ ਦਾਲ ਬਣਾਉਂਗੀ, ਪਰ ਫਿਰ ਕੈਂਸਲ ਕਰਤਾ। ਮੈਂ ਕਿਹਾ ਚਲੋ ਮੂੰਗੀ ਛੋਲੇ ਬਣਾ ਲੈਂਦੇ ਹਾਂ, ਕਿਉਂਕਿ ਮੇਰਾ ਬੇਟਾ ਕਹਿੰਦਾ ਮੰਮੀ ਮੂੰਗੀ ਛੋਲਿਆਂ ਦੀ ਦਾਲ ਬਣਾ ਦਿਓ, ਕਾਲੀ ਦਾਲ ਕਹਿੰਦਾ ਹੁੰਦਾ, ਕਾਲੀ ਦਾਲ ਬਣਾ ਦਿਓ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਣਾ ਦਿੰਦੇ ਆ ਕਾਲੀ ਦਾਲ ਤੈਨੂੰ।
ਤੇ ਇੱਥੇ ਆਪਾਂ ਪਾ ਦਿਆਂਗੇ ਜਿੰਨੇ ਕੁ ਮਿਰਚ ਮਸਾਲੇ ਜਿਹੜੇ ਮੈਂ ਪਾਉਣੇ ਹੈਗੇ। ਹਰੀਆਂ ਮਿਰਚਾਂ ਤੜਕੇ 'ਚ ਪਾਵਾਂਗੇ ਦੋ ਤਿੰਨ, ਵੈਸੇ ਤਾਂ ਅਸੀਂ ਪਾਉਂਦੇ ਨਹੀਂ ਜ਼ਿਆਦਾ, ਪਰ ਤੜਕੇ 'ਚ ਦੋ ਕੁ ਪਾ ਲੂੰਗੀ। ਮੂੰਗੀ ਦੀ ਦਾਲ ਵਿੱਚ ਹਰੀਆਂ ਮਿਰਚਾਂ ਬਹੁਤ ਵਧੀਆ ਲੱਗਦੀਆਂ ਨੇ। ਤੇ ਇਹ ਆਪਾਂ ਪਾ ਲਿਆ ਜੀ ਨਮਕ ਤੇ ਹਲਦੀ ਪਾਊਡਰ। ਤੇ ਮਸਾਲਾ ਮੈਂ ਕੋਈ ਵੀ ਹਲੇ ਯੂਜ਼ ਨਹੀਂ ਕਰਦੀ ਹੈਗੀ। ਬਸ ਇਹ ਢੱਕਣ ਇੱਦਾਂ ਹੀ ਰੱਖ ਦੂੰਗੀ, ਮੈਂ ਬੰਦ ਨਹੀਂ ਕਰਦੀ ਹੈਗੀ, ਰਿੱਝੂਗੀ ਹੌਲੀ ਹੌਲੀ ਦਾਲ, ਕਿਉਂਕਿ ਸੀਟੀਆਂ ਵੱਜ ਕੇ ਤਾਂ ਬਹੁਤ ਜਲਦੀ ਰਿੱਝ ਜਾਂਦੀ ਆ। ਤੇ ਅੱਗ ਆ ਜਿਹੜੀ ਆਪਣੀ ਮੱਚੀ ਜਾਂਦੀ ਹੈ, ਲੱਕੜਾਂ ਆਪਾਂ ਲਾ ਦਿੱਤੀਆਂ ਨੇ। ਦਾਲ ਆਪਣੀ ਜਿਹੜੀ ਹੈਗੀ ਬਣੀ ਪਈ ਆ, ਉਹਨੂੰ ਆਪਾਂ ਲਾਉਣਾ ਆ ਤੜਕਾ। ਇਹ ਰੱਖ ਲਿਆ ਆਪਾਂ, ਕੜਾਹੀ ਰੱਖ ਲਈ ਥੋੜ੍ਹੀ ਜਿਹੀ ਪਤਲੇ ਥੱਲੇ ਦੀ, ਬਾਹਲੇ ਦੀ ਹੈਗੀ, ਬਾਹਲੀ ਪਤਲੀ ਜਿਹੀ ਹੈ ਮਤਲਬ। ਤੜਕਾ ਬਹੁਤ ਛੇਤੀ ਇਹਦੇ ਵਿੱਚ ਭੁੱਜ ਜਾਂਦਾ ਆ। ਧੂੰਆਂ ਦੇਖੋ ਤਾਂਹੀਓ ਨਿਕਲਦਾ ਕਿਉਂਕਿ ਆ ਪਤਲੀ ਬਾਹਲੀ ਆ। ਤੇ ਮੈਂ ਗੈਸ ਦੇ ਉੱਪਰ ਰੱਖ ਕੇ ਨਾ, ਤੇ ਘਿਓ ਆ ਜਿਹੜਾ ਫਰਿੱਜ 'ਚ ਰੱਖਿਆ ਹੋਇਆ ਸੀ ਡਾਲਡਾ, ਤਾਂ ਕਰਕੇ ਇਹ ਗਰਮ ਜ਼ਿਆਦਾ ਹੋ ਗਈ। ਆਪਾਂ ਥੋੜ੍ਹੀ ਜਿਹੀ ਚੱਕ ਕੇ ਗੈਸ ਤੋਂ ਇੱਦਾਂ ਹਿਲਾ ਦਿੰਦੇ ਹਾਂ। ਲਓ ਜੀ, ਘਿਓ ਆਪਣਾ ਗਰਮ ਹੋ ਜਾਊਗਾ ਚੰਗੀ ਤਰ੍ਹਾਂ। ਥੋੜ੍ਹੀ ਜਿਹੀ ਤੇਜ਼ ਕਰ ਦਈਏ ਗੈਸ ਨੂੰ, ਕਿਉਂਕਿ ਨਾ ਇੱਥੇ ਘਿਓ 'ਚ ਕੀੜੀਆਂ ਪੈ ਜਾਂਦੀਆਂ, ਤੁਹਾਨੂੰ ਪਤਾ ਫਿਰ ਹਨਾ, ਕੀੜੀਆਂ ਜਿਹੀਆਂ ਵਾਲੀ ਚੀਜ਼ ਆਪਾਂ ਨਹੀਂ ਆਪਾਂ ਨੂੰ ਚੰਗੀ ਲੱਗਦੀ। ਕੋਈ ਵੀ ਜੀਵ ਜੰਤੂ ਵਿੱਚ ਪੈ ਜਾਵੇ ਦਾਲ ਸਬਜ਼ੀ ਦੇ ਘਿਓ 'ਚ ਹਨਾ, ਤੇ ਫਿਰ ਚੰਗਾ ਨਹੀਂ ਲੱਗਦਾ। ਇਸ ਕਰਕੇ ਫਿਰ ਮੈਂ ਨਾ ਫਰਿੱਜ 'ਚ ਹੀ ਰੱਖ ਦਿੰਦੀ ਹੁੰਦੀ ਹਾਂ ਘਿਓ। ਰੋਟੀਆਂ ਨੂੰ ਲਾਉਣਾ ਹੁੰਦਾ ਜਦੋਂ, ਉਦੋਂ ਮੈਂ ਗੈਸ 'ਤੇ ਰੱਖ ਕੇ ਕਿੰਨੀ ਗਰਮ ਕਰ ਲਈਦਾ ਆ ਹਨਾ। ਤੇ ਇਹ ਆਪਾਂ ਨੇ ਪਾਇਆ ਹੈ ਜੀ ਜੀਰਾ। ਗੈਸ ਸਿਮ ਕਰ ਦਈਏ ਥੋੜ੍ਹਾ ਜਿਹਾ। ਜੀਰਾ ਆਪਣਾ ਭੁੱਜ ਗਿਆ ਵਾ। ਇਹ ਹੈਗਾ ਲਸਣ ਤੇ ਅਦਰਕ ਬਰੀਕ ਬਰੀਕ ਕੱਟ ਲਿਆ ਸੀ ਮੈਂ, ਇਹਨੂੰ ਵੀ ਆਪਾਂ ਪਾ ਦਿਆਂਗੇ।
ਬਾਰ ਬਾਰ ਹੱਥ ਧੋਣ ਆਉਂਦਾ ਮੈਂ।
ਕਿਉਂ ਬਾਏ, ਕੀ ਚੱਕਰ ਆ, ਕੀ ਚੱਕਰ ਆ?
ਤੇ ਫਿਰ ਅਗਲੇ ਦਾ ਪੱਠਾ ਖਾਣ ਲੱਗ ਜਾਂਦਾ, ਕਦੇ ਕੁਛ ਕਦੇ ਕੁਛ।
ਅੱਛਾ, ਇਹ ਚੱਕਰ ਆ। ਲੋ ਜੀ, ਇਹਨੂੰ ਅਦਰਕ ਲਸਣ ਨੂੰ ਆਪਾਂ ਭੁੰਨ ਲੈਣਾ ਪਹਿਲਾਂ ਥੋੜ੍ਹਾ ਜਿਹਾ। ਗੈਸ ਹੁਣ ਤੇਜ਼ ਕਰ ਦਿੰਦੇ ਆ। ਤੇ ਪਿਆਜ਼ ਆ ਜਿਹੜੇ ਮੈਂ ਇੰਨੇ ਤਾਂ ਕੱਟੇ ਆ ਕਿਉਂਕਿ ਮੇਰੀ ਬੇਟੀ ਨਾ ਮੂੰਗੀ ਛੋਲਿਆਂ ਦੀ ਦਾਲ ਆ ਜਿਹੜੀ ਖਾਂਦੀ ਨਹੀਂ ਹੈਗੀ, ਸੋ ਉਹਦੇ ਲਈ ਮੈਂ ਜਿਹੜੇ ਹੈਗੇ ਆ ਪਿਆਜ਼ ਥੋੜ੍ਹੇ ਜਿਹੇ ਜਿਹੜੇ ਜ਼ਿਆਦਾ ਮੈਂ ਕੱਟੇ ਆ। ਠੀਕ ਹੈ ਜੀ, ਉਹਨੂੰ ਮੈਂ ਅਲੱਗ ਤੋਂ ਥੋੜ੍ਹੀ ਜਿਹੀ ਸਬਜ਼ੀ ਜਿਹੜੀ ਕੱਢ ਦੇਣੀ ਆ। ਹੁਣ ਆਪਾਂ ਪਾ ਦਿੰਨੇ ਆ ਹਰੀ ਮਿਰਚ।
ਵੈਸੇ ਤਾਂ ਅਸੀਂ ਸਕਿੱਪ ਕੀਤੀ ਹੋਈ ਆ, ਬਟ ਜਦੋਂ ਦਾਲ ਹੁੰਦੀ ਹੈ, ਦਾਲ ਦੇ ਵਿੱਚ ਪਾਈ ਹੋਵੇ ਨਾ, ਤੇ ਟੇਸਟੀ ਲੱਗਦੀ ਹੈ ਦਾਲ ਸਬਜ਼ੀ। ਤੇ ਹੁਣ ਆਪਾਂ ਪਾ ਦਿਆਂਗੇ ਇਹ ਪਿਆਜ਼ ਤੇ ਇਹਨਾਂ ਨੂੰ ਭੁੰਨ ਲਵਾਂਗੇ ਚੰਗੀ ਤਰ੍ਹਾਂ। ਮਿਰਚਾਂ ਪਾਈਆਂ ਨੇ ਨਾ, ਚੜਦੀਆਂ ਨੇ। ਤੜਕਾ ਆਪਣਾ ਭੁੱਜ ਰਿਹਾ ਆ। ਓਹੋ, ਤੜਕਾ ਭੁੱਜਦਾ ਆ ਤੇ ਆਪਾਂ ਜਿਹੜੀ ਹੈਗੀ ਆ ਦਾਲ ਆ ਜਿਹੜੀ ਆਪਾਂ ਘੋਟ ਲੈਂਦੇ ਆ। ਤੜਕਾ ਭੁੱਜੀ ਜਾਂਦਾ, ਉਧਰ ਆਪਾਂ ਦਾਲ ਆ ਜਿਹੜੀ ਲਾ ਲਿਆਂਦੀ ਹੈ ਚੁੱਲ੍ਹੇ ਤੋਂ, ਘੋਟ ਘੋਟਣੀ ਮਾਰ ਦਿੰਦੇ ਆ, ਘੋਟ ਦਿੰਦੇ ਆ। ਘੋਟ ਕੇ ਜਿਹੜੀ ਫਿਰ ਮੈਸ਼ ਹੋ ਜਾਂਦੀ ਹੈ ਤੇ ਫਿਰ ਵਧੀਆ ਲੱਗਦੀ ਖਾਣ ਵਿੱਚ, ਟੇਸਟੀ ਲੱਗਦੀ ਆ। ਚੂਰੀ ਕੁੱਟ ਕੇ ਖਾਓ ਦਾਲ ਵਿੱਚ ਜਾਂ ਚੌਲਾਂ ਵਿੱਚ ਪਾ ਕੇ ਇਹ ਦਾਲ ਖਾਓ, ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਤੇ ਇੱਕ ਮੂੰਗੀ ਦੀ ਦਾਲ ਧਰਦੇ ਹੋਏ ਹਨਾ ਮੈਨੂੰ ਗੱਲ ਯਾਦ ਆਈ, ਮਤਲਬ ਉਦੋਂ ਜਿਹੜਾ ਹੈਗਾ ਆ ਬੱਚਿਆਂ ਨੇ ਟੀਵੀ ਛੱਡ ਦਿੱਤਾ ਸੀ ਤੇ ਮੈਂ ਫਿਰ ਗੱਲ ਕਰੀ ਨਹੀਂ, ਮੈਂ ਕੈਮਰਾ ਬੰਦ ਕਰਤਾ ਦਾਲ ਧਰਦੇ ਹੋਏ ਤੋਂ। ਤੇ ਤੁਹਾਨੂੰ ਪਤਾ ਨਾ ਆਪਾਂ ਵਿੱਚ ਨਹੀਂ ਇੱਦਾਂ ਆਵਾਜ਼ ਵਗੈਰਾ ਲੈ ਸਕਦੇ ਹੁੰਦੇ ਟੀਵੀ ਦੀ ਜਾਂ ਫੋਨ ਦੀ। ਤੇ ਮਤਲਬ ਹਨਾ ਜਿਵੇਂ ਹੁਣ ਮੈਂ ਚੁੱਲ੍ਹੇ ਤੇ ਦਾਲ ਧਰੀ, ਹਾਰੇ ਦੇ ਇਹਦੇ ਵਿੱਚ ਕੁੱਕਰ ਵਿੱਚ ਧਰੀ ਆ ਹਨਾ, ਪਰ ਜਿਹੜੇ ਪੁਰਾਣੇ ਸਮੇਂ ਸੀਗੇ, ਜਿਵੇਂ ਮੇਰੀ ਦਾਦੀ ਨਾਨੀ ਹੁੰਦੀਆਂ ਸੀਗੀਆਂ ਜਾਂ ਮੰਮੀ ਮੰਮੀ ਹੁਣਾਂ ਤੇ ਲਾ ਲਓ ਹਨਾ, ਇਹ ਨਾ ਦਾਲ ਹਾਰੇ ਵਿੱਚ ਧਰਦੇ ਹੁੰਦੇ ਸੀ ਹਨਾ, ਤੌੜੀਆਂ ਵਿੱਚ ਪਾ ਕੇ ਇਹਨਾਂ ਨੇ ਨਾ ਟਾਈਮ ਨਾਲ ਮੇਰੀ ਦਾਦੀ ਨੇ ਜਾਂ ਮੇਰੀ ਮੰਮੀ ਆ ਜਿਹੜੀ ਪੇਕਿਆਂ ਵਾਲੇ ਹਨਾ, ਇੱਥੇ ਤਾਂ ਸਾਡੇ ਕੁੱਕਰ ਕਾਕਰ 'ਚ ਬਣਾ ਲੈਂਦੇ ਸੀ, ਮੈਂ ਐਵੇਂ ਕਹਾਂ ਹਨਾ, ਹਾਰੇ 'ਚ ਵੀ ਧਰਦੇ ਰਹੇ ਆ, ਕੁੱਕਰ 'ਚ ਵੀ ਬਣਾ ਲੈਂਦੇ ਸੀ, ਪਰ ਉੱਥੇ ਮੇਰੇ ਪੇਕੀ ਨਾ ਜਮਾਂ ਨਹੀਂ ਸੀ ਕੁੱਕਰ ਵਿੱਚ ਦਾਲ ਬਣਾਉਂਦੇ। ਦਾਲ ਸਬਜ਼ੀ ਕਦੇ ਨਹੀਂ ਸੀ ਕੁੱਕਰ 'ਚ ਬਣਾਈ। ਕੁੱਕਰ ਲਿਆ ਉਹਨਾਂ ਨੇ, ਤੁਹਾਨੂੰ ਮੈਂ ਦੱਸਦੀ ਹਾਂ, ਦੋ ਹਜ਼ਾਰ ਸੋਲਾਂ ਸੋਲਾਂ ਕੁ 'ਚ ਲਿਆ, ਤੇਰਾਂ ਚੌਦਾਂ 'ਚ ਲਿਆ, ਤੇਰਾਂ 'ਚ ਲਿਆ, ਮੇਰੇ ਵਿਆਹ ਵੇਲੇ ਲਿਆ ਕੁੱਕਰ। ਪਹਿਲਾਂ ਸਾਡੇ ਕੁੱਕਰ ਹੈ ਨਹੀਂ ਸੀ ਮੇਰੇ ਪੇਕੀ, ਤੇ ਹੁਣ ਜਿਹੜਾ ਉਹਨਾਂ ਨੇ ਤੇਰਾਂ ਦੇ ਵਿੱਚ ਤੁਸੀਂ ਦੇਖ ਲਓ, ਤੇ ਦੋ ਹਜ਼ਾਰ ਤੇਰਾਂ ਦਾ ਕੁੱਕਰ ਲਿਆ ਹੋਇਆ ਉਹਨਾਂ ਦਾ, ਤੇ ਪਰ ਦਾਲ ਉਹ ਮੰਮੀ ਮੇਰੀ ਹਲੇ ਵੀ ਨਹੀਂ ਬਣਾਉਂਦੀ। ਕਿਤੇ ਐਮਰਜੈਂਸੀ ਹੋਵੇ ਤਾਂ ਵਰਤ ਲੈਂਦੇ ਆ, ਵੈਸੇ ਕੁੱਕਰ ਨਹੀਂ ਉਹ ਵਰਤਦੇ ਹੈਗੇ। ਤੇ ਹਾਰੇ ਵਿੱਚ ਦਾਲ ਧਰਨੀ ਹੈ ਨਾ ਗੋਹੇ ਪਾ ਕੇ, ਤੇ ਮੰਨ ਲਓ ਗਿਆਰਾਂ ਕੁ ਵਜੇ ਧਰ ਦੇਣੀ, ਸਾਰਾ ਦਿਨ ਦੇ ਤੇਰੇ ਦੀ ਲੈ ਤੇਰੇ ਦੀ ਰਿੱਝੀ ਜਾਂਦੀ ਹੁੰਦੀ ਸੀਗੀ ਪਈ ਹਾਰੇ ਵਿੱਚ, ਧੂੰਆਂ ਜਿਹਾ ਧਖਾ ਲੈਣਾ। ਤੇ ਅੱਜ ਕੱਲ੍ਹ ਆਪਾਂ ਜਿਹੜੇ ਹੈਗੇ ਬਹੁਤ ਐਡਵਾਂਸ ਹੋ ਗਏ ਆ। ਥੋੜ੍ਹੀ ਜਿਹੀ ਨਾ ਪਤਲੀ ਜ਼ਿਆਦਾ ਆ, ਮਤਲਬ ਰਿੰਨੀ ਜਾਣੀ ਰਿੰਨੀ ਜਾਣੀ ਰਿੰਨੀ ਜਾਣੀ ਦਾਲ ਹੈ ਨਾ, ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਸੀ ਹਾਰਿਆਂ ਦੀ ਦਾਲ। ਤੌੜੀ ਵਿੱਚ ਧਰ ਦਿੰਦੇ ਸੀਗੇ, ਬਹੁਤ ਸਵਾਦ ਬਣਦੀ ਸੀਗੀ। ਤੇ ਹੁਣ ਤਾਂ ਬਸ ਕੁੱਕਰ ਚੱਲ ਪਏ ਆ, ਹਾਰੇ ਹੁਰੇ। ਸਾਡੇ ਹਾਰਾ ਤਾਂ ਹੈਗਾ, ਸਾਡੇ ਪਾਥੀਆਂ ਨਹੀਂ ਹੈਗੀਆਂ, ਮੈਂ ਤਾਂ ਨਹੀਂ ਹਾਰੇ ਵਿੱਚ ਧਰਦੀ ਹੈਗੀ। ਫਿਰ ਪਾਥੀ ਪਾਥੀਆਂ ਵਿੱਚ ਤੁਹਾਨੂੰ ਪਤਾ ਹੈ ਨਾ ਹਾਰਾ ਚਲਾਉਣਾ ਵੀ ਔਖਾ ਆ ਪਾਥੀਆਂ ਤੋਂ ਬਿਨਾਂ। ਪਾਥੀਆਂ ਹੋਣਗੀਆਂ ਤਾਂ ਮਿਰਚਾਂ ਚੜ੍ਹ ਗਈਆਂ, ਪਾਥੀਆਂ ਹੋਣਗੀਆਂ ਤਾਂ ਹਾਰੇ 'ਚ ਆਪਾਂ ਧੂੰਆਂ ਜਿਹਾ ਧਖਾ ਸਕਦੇ ਆ। ਦਾਲ ਆਪਣੀ ਘੋਟੀ ਗਈ ਆ, ਗੱਲਾਂ ਕਰਦੇ ਕਰਦੇ ਦਾਲ ਘੋਟਤੀ, ਨਾਲੇ ਪੁਰਾਣੀਆਂ ਗੱਲਾਂ ਕੀਤੀਆਂ ਹਨਾ। ਪਰ ਦੇਖ ਲਓ ਘੋਟਣ ਦਾ ਸਿਸਟਮ ਨਹੀਂ ਮੈਂ ਚੇਂਜ ਕੀਤਾ ਹੈਗਾ, ਇਹ ਮੇਰੇ ਨਾਲ ਹੀ ਘੋਟਦੀ ਹੈਗਾ। ਬਲੈਂਡਰ ਵੀ ਹੈਗਾ ਆ, ਐਸੀ ਗੱਲ ਨਹੀਂ ਹੈ ਨਹੀਂਗਾ, ਪਰ ਨਹੀਂ ਇਸਤੇਮਾਲ ਨਹੀਂ ਕਰਦੇ ਹੈਗੇ, ਬਹੁਤ ਘੱਟ ਯੂਜ਼ ਕਰਦੀ ਹੈ ਬਲੈਂਡਰ ਦਾ। ਇਹਦੇ ਤੇ ਪਲੇਟ ਦੇਵਾਂ। ਮੈਨੂੰ ਮਿਰਚਾਂ ਬਹੁਤ ਚੜ੍ਹਦੀਆਂ ਨੇ, ਪਤਾ ਨਹੀਂ ਕੀ ਗੱਲ ਆ। ਲੋ ਜੀ, ਤੜਕਾ ਆ ਜਿਹੜਾ ਭੁੱਜ ਗਿਆ ਆ ਆਪਣਾ, ਤੇ ਇਹਦੇ ਵਿੱਚੋਂ ਮੈਂ ਥੋੜਾ ਜਿਹਾ ਜਿਹੜਾ ਹੈਗਾ ਆ ਦਾਲ ਵਿੱਚ ਪਾ ਦਿੰਨੀ ਆ। ਤੇ ਦਾਲ 'ਚ ਤੜਕਾ ਪਾ ਕੇ ਵੀ ਮੇਰੀ ਆਦਤ ਆ ਉਬਾਲਾ ਦੇਣ ਦੀ ਦਾਲ ਨੂੰ। ਹਰੀਆਂ ਮਿਰਚਾਂ ਹੀ ਕੱਢ ਰਹੇ ਨੇ, ਉਹਨੇ ਨਹੀਂ ਖਾਣੀਆਂ ਹੈਗੀਆਂ। ਲਓ ਜੀ, ਦਾਲ ਆਪਣੀ ਬਣ ਗਈ ਆ, ਦੇਖ ਸਕਦੇ ਆ। ਤੇ ਇਹਦਾ ਗੈਸ ਸਿਮ ਕਰਕੇ ਥੋੜਾ ਜਿਹਾ ਹੋਰ ਇਹਦੇ 'ਚ ਪਾ ਦਈਏ ਨੂਣ ਤੇ ਹਲਦੀ। ਮਿਰਚ ਜ਼ਿਆਦਾ ਨਹੀਂ ਪਾਉਂਦੀ ਹੈਗੀ। ਨਮਕ ਪਾ ਦਿੱਤਾ, ਮਾੜੀ ਜਿਹੀ ਲਾਲ ਮਿਰਚ ਪਾ ਦਿੰਦੇ ਆ ਤੇ ਮਾੜੀ ਜਿਹੀ ਪਾ ਦਿੰਦੇ ਇਹਦੇ 'ਚ ਹਲਦੀ। ਤੇ ਉਹਦੀ ਵੀ ਸਬਜ਼ੀ ਆ ਜਿਹੜੀ ਬਣ ਕੇ ਤਿਆਰ ਆ। ਪਾ ਲੂਗੀ ਉਹਨੂੰ ਸੁੱਕ ਬਰੂਰੀ ਜਿਹੀ ਉਹ ਵਧੀਆ ਲੱਗਦੀ ਆ, ਤੇ ਪਾ ਦੂੰ ਮਾੜਾ ਜਿਹਾ ਵਿੱਚ ਪਾਣੀ ਪਾ ਦੇ।
ਪਤਲੀ ਹੈ ਨਾ ਕੜਾਈ, ਦੇਖੋ ਪੜਾਕਾ ਜਿਹਾ ਮਾਰ ਗਈ ਇਹਦੀ। ਮਿਰਚਾਂ ਚੜ ਗਈਆਂ, ਚੜ ਗਈਆਂ, ਚੜ ਗਈਆਂ, ਚੜ ਗਈਆਂ। ਚਲੋ ਜੀ, ਬਸ ਉਹਨੇ ਇੰਨੀ ਕੁ ਸਬਜ਼ੀ ਨਾਲ ਰੋਟੀ ਖਾ ਲੈਣੀ, ਦੇਖ ਲਓ ਮੇਰੀ ਬੇਟੀ ਨੇ ਇੰਨੀ ਕੁ ਨਾਲ। ਦਿੱਤੇ ਵੀ ਪਲੇਟ ਦੇ ਦਈਏ। ਦੇਖੋ ਦਾਲ ਆ ਜਿਹੜੀ ਰਿੱਝੀ ਜਾਂਦੀ ਹੈ, ਬਸ ਇਹਨੂੰ ਉਬਾਲਾ ਦੇ ਕੇ ਗੈਸ ਕਰ ਦਿਆਂਗੇ ਆਪਾਂ ਬੰਦ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਟਾਈਮ ਆ ਜਿਹੜਾ ਸਾਢੇ ਸੱਤ ਦਾ ਹੋ ਚੁੱਕਿਆ। ਸੋ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬੈਲ ਆਈਕਨ ਆ ਜਿਹੜਾ ਪ੍ਰੈਸ ਕਰ ਲਿਓ। ਤੇ ਇੱਧਰ ਸਰਦਾਰ ਸਾਹਿਬ ਦਾ ਦੇਖ ਲਓ, ਦੁਕਾਨ ਤੋਂ ਆਉਣ ਦਾ ਟਾਈਮ ਦੇਖ ਲਓ। ਤੇ ਹੁਣ ਗੇਟ ਲਾ ਕੇ ਆਉਣਗੇ, ਗੇਟ ਖੁੱਲ੍ਹਾ ਆ। ਦੁਕਾਨ ਤੋਂ ਜਾ ਕੇ ਆਏ ਆ ਅੱਜ ਜਲਦੀ, ਜਿਹੜਾ ਹੈਗਾ ਆ ਕੰਮ ਤੋਂ ਆ ਗਏ ਸੀਗੇ। ਹਨੇਰਾ ਜਿਹਾ ਪਈ ਜਾਂਦਾ, ਪਤਾ ਨਹੀਂ ਕੀ ਗੱਲ ਆ। ਕੀ ਕੁਛ ਲਿਆਏ ਆ?
ਮੈਂ ਬ੍ਰੈਡ।
ਹਾਂ।
ਜਿੰਮੀ ਨੂੰ ਮੈਂ ਕਿਹਾ ਚੱਲ ਪੈਡਾਗਰੀ ਖਾਈ ਜਾਂਦੀ ਰਹਿੰਦੀ ਸਾਰੀ ਦਿਹਾੜੀ, ਅੱਜ ਬ੍ਰੈਡ ਖਾ ਲੂ।
ਹੂੰ। ਜਿਹੜੇ ਕਹਿੰਦੇ ਆ ਬੋਲਦੇ ਨਹੀਂ, ਸੁਣ ਲਓ ਆਵਾਜ਼ ਇਹਨਾਂ ਦੀ। ਤੇ ਕੋਈ ਗੱਲ ਨਹੀਂ, ਇਹਨਾਂ ਨਾਲ ਇੱਕ ਸਪੈਸ਼ਲ ਜੀ ਵੀਡੀਓ ਬਣਾ ਕੇ ਆਪਾਂ ਜਿਹੜੀ ਹੈਗੀ ਆ ਪਾਵਾਂਗੇ, ਤੇ ਤੁਸੀਂ ਦੇਖ ਲਿਓ। ਮਾਈਕ ਵਗੈਰਾ ਲਾਵਾਂਗੇ। ਇਹਨਾਂ ਦੀ ਆਵਾਜ਼ ਆ ਜਿਹੜੀ ਬਹੁਤ ਹੌਲੀ ਆ। ਕਹਿੰਦੇ ਹੁੰਦੇ ਨਾ ਹੌਲੀ ਬੋਲਦਾ ਆ, ਲੱਗਦਾ ਦਾਈ ਨੇ ਤੇਰੀ ਸੰਘੀ ਘੁੱਟ, ਜਨਮ ਵੇਲੇ ਤੇਰੀ ਸੰਘੀ ਘੁੱਟਤੀ ਦਾਈ ਨੇ ਮੈਨੂੰ ਲੱਗਦਾ, ਤਾਂਹੀਓ ਤੇਰੀ ਆਵਾਜ਼ ਆ ਜਿਹੜੀ ਸੁਣਦੀ ਨਹੀਂ ਲੋਕਾਂ ਨੂੰ। ਲੋਕਾਂ ਨੂੰ ਕੀ ਸੁਣਨੀ ਆ, ਤਾਂ ਮੈਨੂੰ ਨਹੀਂ ਸੁਣਦੀ ਹੁੰਦੀ ਹੈ ਨਾ। ਚਲੋ ਜੀ ਠੀਕ ਆ ਜੀ, ਬਲੌਗ ਹੋ ਗਿਆ ਲੰਬਾ, ਸੋ ਅੱਜ ਦੇ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਰੱਬ ਰਾਖਾ।